ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਅਗਰਾਹਾਵਲੋਂ ਐਸ ਕੇ ਐਮ ਦੇ ਸੱਦੇ ਤੇ ਸਮਰਾਲਾ ਵਿਖੇ ਜੇਤੂ ਰੈਲੀ ਦੇ ਵਿੱਚ ਜਾਣ ਵਾਸਤੇ ਪਿੰਡ ਪੋਤਨਾ ਬਲਾਕ ਸਹਿਣਾ ਜ਼ਿਲ੍ਹਾ ਬਰਨਾਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਅਗਰਾਹਾਾਂ ਦੇ ਵਰਕਰ ਸਮਰਾਲਾ ਲਈ ਰਵਾਨਾ ਹੋਣ ਤੋਂ ਪਹਿਲਾਂ ਆਪਣੀ ਫੁੱਲ ਤਿਆਰੀ ਦੇ ਵਿੱਚ ਸਵੇਰੇ ਸਵਾ 8 ਵਜੇ ਤੇ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਏਕਤਾ ਦੇ ਨਾਲ ਸਰਕਾਰਾਂ ਦੇ ਨਾਲ ਟੱਕਰ ਲੈਣੀ ਪੈਣੀ ਆ ਫੇਰ ਹੀ ਕਿਤੇ ਜਾ ਕੇ ਜ਼ਮੀਨਾਂ ਵਚਣ ਗਈਆਂ ਫੇਰ ਹੀ ਕਿਤੇ ਜਾ ਕੇ ਆਪਣੀਆਂ ਫਸਲਾਂ ਵਿਕਣ ਗਈਆਂ ਫੇਰ ਹੀ ਕਿਤੇ ਜਾ ਕੇ ਸਰਕਾਰਾਂ ਜਿਹੜੀਆਂ ਆ ਉਹ ਲੋਕਮਾਰੀ ਨੂੰ ਨੀਤੀਆਂ ਤੋਂ ਪਿੱਛੇ ਹਟਣ ਗਈਆਂ ਸੋ ਇਸੇ ਤਰ੍ਹਾਂ ਸਾਰੇ ਪਿੰਡਾਂ ਨੂੰ ਏਕਤਾ ਦੇ ਨਾਲ ਅ ਇੱਕਜੁੱਟ ਹੋ ਕੇ ਸਰਕਾਰਾਂ ਦੇ ਖਿਲਾਫ ਤੁਰਨਾ ਪੈਣਾ ਭਾਰਤੀ ਕਿਸਾਨ ਜੁੰਡੀਆਂ ਦਾ ਅਗਰਾਹਾ ਜਿੰਦਾਬਾਦ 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 ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹਾ ਜਿੰਦਾਬਾਦ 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 ਹੱਕਾਂ ਲਈ ਜੋ ਲੜਦੇ ਲੋਕ ਇਨਕੌਣੀ ਕਰਦੇ ਲੋਕ ਹੱਕਾਂ ਲਈ ਜੋ ਲੜਦੇ ਲੋਕ ਇਨਕੌਣੀ ਕਰਦੇ ਲੋਕ ਬਸ ਤਿਆਰ ਖੜੀ ਆ ਜਿੰਦਾਬਾਦ ਸਾਰੇ ਵਰਕਰ ਜਾਣ ਲਈ ਤਿਆਰ ਆ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹਾ ਇਕਾਈ ਭੋਤਨਾ ਦੀ ਬਸ ਸਮਰਾਲਾ ਰੈਲੀ ਜਾਣ ਵਾਸਤੇ ਬਿਲਕੁਲ ਤਿਆਰ ਬੀਕੇ ਜੂ ਇਕਤਾ ਅਗਰਾਹ ਜਿੰਦਾਬਾਦ ਕੀ ਕਰਨਗੇ ਜ਼ਿਲ੍ਹਾ ਥਾਣੇ ਲੋਕਾਂ ਦੇ ਹੜ ਵਾਦੇ ਜਾਣੇ ਛੱਡ ਜੋ ਵੀ ਛੱਡ ਜੋ ਫਟਾਫਟ ਜਿਓ ਦੇ ਸਾਵਾ ਸੇ ਸਾਵਾ ਸੀ ਭਾਰਤੀ ਕਿਸਾਨ ਜੂਨੀ ਇਕਤਾ ਅਗਰਾਹ ਜਿੰਦਾਬਾਦ ਤੇ ਕਿਸਾਨ ਜੁਨੀਆ ਨੇ ਇਕਤਾ ਅਗਰਾ ਹਾਂ ਜਿੰਦਾਬਾਦ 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 ਪੰਜਾਬ ਤੇ ਸੈਂਟਰ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਤੇ ਸੈਂਟਰ ਸਰਕਾਰ ਮਰਦਾਬਾਦ ਜਿੰਦਾਬਾਦ ਮਰਦਾਬਾਦ ਸਰਕਾਰਾਂ ਤੋਂ ਨਾ ਚੈੱਕ ਕਰੋ ਆਪਣੀ ਲੱਖੀ ਨਾ ਕਰੋ ਸਰਕਾਰਾਂ ਤੋਂ ਨਾ ਚੈੱਕ ਕਰੋ ਆਪਣੀ ਲੱਖੀ ਨਾ ਕਰੋ ਇਨਕਲਾਬ ਜਿੰਦਾਬਾਦ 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 ਇਨਕਲਾਬ ਜਿੰਦਾਬਾਦ